ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ Rutba ਚੈਨਲ ਤੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਇੱਕ ਨੌਲੇਜ ਵਾਲੀ ਵੀਡੀਓ ਲੈ ਕੇ ਆਇਆ। ਇਹ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਜਿੱਦਾਂ ਥੰਬਨੇਲ ਤੇ ਲਿਖਿਆ ਹੈ, ਤੁਸੀਂ ਦੇਖਿਆ ਵੀ ਆਪਣੀ ਕਾਰ ਦੇ ਵਿੱਚ ਤੁਸੀਂ ਆਹ ਚਾਰ ਚੀਜ਼ਾਂ ਕਦੇ ਵੀ ਨਾ ਭੁੱਲ ਕੇ ਵੀ ਨਾ ਰੱਖਿਓ ਨਾ, ਕਿਉਂਕਿ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਆ। ਤੁਹਾਡੀ ਗੱਡੀ ਨੂੰ ਅੱਗ ਵੀ ਲੱਗ ਸਕਦੀ ਹੈ। ਜਿਹੜੀਆਂ ਇਹ ਚੀਜ਼ਾਂ ਨੇ ਨਾ ਚਾਰ, ਹੈ ਨਾ, ਛੋਟੀ ਜਿਹੀ ਵੀਡੀਓ ਧਿਆਨ ਨਾਲ ਸੁਣਿਓ, ਇਹ ਗੱਡੀ 'ਚ ਕਦੇ ਨਹੀਂ ਰੱਖਣੀਆਂ। ਨੰਬਰ ਇੱਕ ਤੇ ਜੀ ਤੁਹਾਡੀ ਸਪੈਕਸ, ਜਿਹੜੀ ਆਪਣੀ ਐਨਕ ਹੁੰਦੀ ਆ ਹਨਾ, ਗੋਗਲਸ ਹੁੰਦੀਆਂ ਨੇ, ਆਪਾਂ ਕਈ ਵਾਰੀ ਗੱਡੀ 'ਚ ਰੱਖ ਦਿੰਦੇ ਆ ਮੂਹਰੇ ਹਨਾ, ਉਹਦੇ ਉੱਤੇ ਡੈਸ਼ਬੋਰਡ ਦੇ ਉੱਤੇ ਰੱਖ ਦਿੰਦੇ ਆ ਤੇ ਆਪਾਂ ਲੌਕ ਕਰਕੇ ਚਲੇ ਜਾਂਦੇ ਆ। ਧੁੱਪ ਦੀ ਹੀਟ ਨਾਲ ਜਿਹੜੇ ਇਹਦੇ ਲੈਂਸ ਹੁੰਦੇ ਆ, ਇਹਦੇ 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 ਕਰਕੇ ਜਦੋਂ ਰਿਫਲੈਕਸ਼ਨ ਪੈਂਦੀ ਆ ਧੁੱਪ ਦੀ ਲੈਂਸ ਦੇ ਉੱਤੇ, ਤਾਂ ਗੱਡੀ ਵਿੱਚ ਅੱਗ ਲੱਗਣ ਦਾ ਖਤਰਾ ਬਣਿਆ ਰਹਿੰਦਾ ਜੀ। ਇਹ ਪਹਿਲੀ ਚੀਜ਼। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜੇ ਕਈ ਵੀਰ ਸਮੋਕਿੰਗ ਕਰਦੇ ਆ, ਸਿਗਰਟ ਵਗੈਰਾ ਪੀਂਦੇ ਆ, ਉਹ ਆਪਣਾ ਗੈਸ ਲਾਈਟਰ ਉੱਥੇ ਰੱਖ ਦਿੰਦੇ ਆ, ਗੱਡੀ ਦੇ ਵਿੱਚ ਰੱਖ ਦਿੰਦੇ ਆ। ਗੈਸ ਲਾਈਟਰ ਦੇ ਵਿੱਚ ਵੀ ਲਿਕੁਇਡ ਗੈਸ ਹੁੰਦੀ ਆ ਹਨਾ, ਜਦ ਧੁੱਪ ਜ਼ਿਆਦਾ ਹੀਟ ਪੈਂਦੀ ਆ ਤਾਂ ਉਹ ਚੀਜ਼ ਵੀ ਬਲਾਸਟ ਹੋ ਸਕਦੀ ਆ। ਇਹ ਚੀਜ਼ ਦਾ ਵੀ ਧਿਆਨ ਰੱਖੋ ਕਿ ਗੈਸ ਲਾਈਟਰ ਸਿਗਰਟ ਵਾਲਾ ਆਪਣੀ ਗੱਡੀ 'ਚ ਕਦੇ ਨਾ ਰੱਖੋ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਪਰਫਿਊਮ, ਜਿਹੜਾ ਆਪਾਂ ਬੋਡੀ ਤੇ ਲਗਾਉਂਦੇ ਆ ਹਨਾ, ਉਹਦੇ ਵਿੱਚ ਵੀ ਇੱਕ ਇਦਾਂ ਦਾ ਕੈਮੀਕਲ ਹੁੰਦਾ, ਇਦਾਂ ਦੀ ਗੈਸ ਹੁੰਦੀ ਆ ਜਿਹੜੀ ਕਿ ਜ਼ਿਆਦਾ ਹੀਟ ਉਹਨੂੰ ਜੇ ਮਿਲ ਗਈ ਤਾਂ ਉਹ ਵੀ ਉਹ ਬੋਟਲ ਵੀ ਪਰਫਿਊਮ ਦੀ ਬਲਾਸਟ ਹੋ ਸਕਦੀ ਹੈ। ਸੋ ਇਸ ਕਰਕੇ ਪਰਫਿਊਮ ਦੀ ਬੋਟਲ ਵੀ ਕਦੇ ਵੀ ਗੱਡੀ ਵਿੱਚ ਨਾ ਰੱਖੋ, ਖਾਸ ਕਰ ਗਰਮੀਆਂ ਨੂੰ। ਤੇ ਚੌਥੇ ਨੰਬਰ ਤੇ ਲਾਸਟ ਤੇ ਕਵਾਂਗੇ ਬਿਸਲੇਰੀ ਦੀ ਪਾਣੀ ਦੀ ਬੋਤਲ। ਲਗਭਗ ਹਰੇਕ ਗੱਡੀ 'ਚ ਪਈ ਦੇਖੀ ਹੁੰਦੀ ਆ ਨਾ, ਬਿਸਲੇਰੀ ਦੀ ਬੋਤਲ ਹੁੰਦੀ ਆ ਵੀ ਚਲੋ ਯਾਰ ਲੋੜ ਪੈਣ ਤੇ ਪਾਣੀ ਪੀ ਲੈਂਦਾ ਜਾਂ ਹੱਥ ਧੋਣ ਲਈ ਰੱਖੀ ਹੁੰਦੀ ਆ। ਜਿਹੜੀ ਬਿਸਲੇਰੀ ਦੀ ਬੋਤਲ ਹੁੰਦੀ ਆ ਨਾ, ਉਹਦੇ ਵਿੱਚ ਜਦੋਂ ਸੂਰਜ ਦੀ ਰੋਸ਼ਨੀ ਰਿਫਲੈਕਟ ਕਰਦੀ ਆ ਤਾਂ ਉਹ ਇੱਕ ਮੈਗਨੀਫਾਈ ਦਾ ਕੰਮ ਕਰਦੀ ਆ, ਜਿਹਦਾ ਲੈਂਸ ਨਹੀਂ ਹੁੰਦਾ ਆਪਣਾ, ਤਾਂ ਉਹ ਗਰਮ ਹੋ ਕੇ ਤੁਹਾਡੀ ਗੱਡੀ ਨੂੰ ਹੀਟ ਕਰ ਦਿੰਦੀ ਆ ਤੇ ਜੋ ਸੀਟ ਤੇ ਪਈ ਆ ਜਾਂ ਕਿਤੇ ਵੀ ਆ ਤਾਂ ਉਹ ਚੀਜ਼ ਵੀ ਤੁਹਾਡੀ ਗੱਡੀ ਨੂੰ ਨੁਕਸਾਨ ਕਰ ਸਕਦੀ ਆ, ਅੱਗ ਲੱਗ ਸਕਦੀ ਆ। ਸੋ ਇਹ ਚਾਰ ਚੀਜ਼ਾਂ ਨੂੰ ਆਪਣੀ ਗੱਡੀ ਦੇ ਵਿੱਚ ਕਦੇ ਵੀ ਨਾ ਰੱਖੋ, ਖਾਸ ਕਰਕੇ ਗਰਮੀਆਂ ਦੇ ਵਿੱਚ ਇਹ ਚੀਜ਼ ਦਾ ਪਰਹੇਜ਼ ਰੱਖੋ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।